ਮਾਣੋ ਤਾਂ ਰਸੋਈ ਚ ਆ ਗਈ। ਮਾਣੋ, ਰੋਟੀ ਖਾਣੀ ਆ? ਲੈ ਫੜ ਮਾਣੋ, ਲੈ ਰੋਟੀ। ਅੱਜ ਧੋਣੇ ਹੋਏ ਪੋਣੇ। ਆਹ ਦੇਖੋ, ਗੁਲਗੁਲਿਆਂ ਨਾਲ, ਕਚੌਰੀਆਂ ਨਾਲ ਕੀ ਹਾਲ ਹੋਇਆ। ਇਹਨੂੰ ਡੋਬਦੀ ਆਂ, ਰੱਖੇ ਵੀ ਸੀਗੇ। ਇਹ ਦੇਖੋ, ਪਾਣੀ ਧਰ ਲਿਆ ਗਰਮ, ਨਾਲੇ ਤਾਂ ਲੂੰਡਾ ਸਾਫ਼ ਹੋ ਜੂ ਕੜਾਹੀ। ਤੇ ਇਹ ਦੇਖੋ ਦਾਗ ਕਿਵੇਂ ਲੱਗੇ ਪਏ ਨੇ, ਹਨਾ। ਇਹਨਾਂ ਨੂੰ ਸੁਕਾਉਣੀ ਆ, ਡੋਬਦੀ ਆ ਮੈਂ ਉੱਤੇ ਹੀ ਦੱਬੂਗੀ ਚਿਮਟੇ ਨਾਲ, ਚਿਮਟੇ ਨਾਲ ਦੱਬੂ। ਗਰਮ ਪਾਣੀ ਆ, ਹੱਥ ਮੱਚ ਜੂ। ਨਾਲੇ ਤਾਂ ਲੂੰਡਾ ਸਾਫ਼ ਹੋ ਜੂ, ਜਿੰਨਾ ਮਰਜ਼ੀ ਮਾਂਜ ਲਾ, ਸਾਫ਼ ਨਹੀਂ ਹੁੰਦਾ। ਰੋੜਾ ਵੀ ਘਸਾਉਣੀ ਆ ਵੈਸੇ ਮੈਂ ਇਹਦੇ ਤੇ। ਤੇ ਲਓ ਜੀ, ਡੋਬਦੀ ਇਹਨੂੰ ਸਵਾਰ ਕੇ ਫੜ ਕੇ ਇੱਕ ਪਾਸੇ, ਫਿਰ ਮਿਲਦੇ ਆ। ਲਓ ਜੀ, ਰਸੋਈ ਸਾਫ਼ ਕਰਤੀ, ਰੋਟੀ ਪਕਾਤੀ। ਰੋਟੀ ਪਕਾ ਕੇ, ਰਸੋਈ ਸਾਫ਼ ਕਰਕੇ, ਭਾਂਡੇ ਢੀਂਡੇ ਮਾਂਜ ਤੇ ਕੰਮ ਨਿਬੇੜਤਾ ਆਪਾਂ ਨੇ ਤੇ ਰੋਟੀ ਟੁੱਕ ਦਾ ਤੇ ਕੰਮ ਨਿਬੜ ਗਿਆ ਆਪਣਾ ਰੋਟੀ ਟੁੱਕ ਦਾ ਸਾਰਾ। ਤੇ ਲਓ ਜੀ, ਮਸ਼ੀਨ ਇੱਥੋਂ ਚੱਕਤੀ ਅੱਜ ਮੈਂ, ਸਾਫ਼ ਕਰਤਾ, ਧੋਤਾ ਸਵਾਰ ਕੇ। ਇੱਥੇ ਖਰਾਬ ਹੋ ਜਾਂਦਾ ਸੀਗਾ, ਇੱਥੇ ਕੂੜਾ ਕਰਕਟ ਇਕੱਠਾ ਪੈ ਜਾਂਦਾ ਸੀਗਾ। ਚੱਕਤਾ, ਸਾਫ਼ ਕਰਿਆ ਪਿਆ। ਰਸੋਈ ਸੁੱਕ ਗਈ ਵਧੀਆ, ਧੋਤੀ ਸੀਗੀ ਮੈਂ, ਸੁੱਕ ਗਈ, ਸਾਫ਼ ਹੋ ਗਈ। ਤੇ ਉੱਪਰ ਭਾਂਡੇ ਢੀਂਡੇ ਹੁਣ ਦੁਪਹਿਰ ਦਾ ਕਰਨਾ, ਕੀ ਕਰਦੇ ਆ, ਦੇਖਦੇ ਆ ਆਪਾਂ। ਲਓ ਜੀ, ਸੁੱਕ ਗਿਆ ਸਾਰਾ। ਤੇ ਲਓ ਜੀ, ਦਹੀਂ ਦੇਖ ਲਓ, ਮੈਂ ਸਵੇਰੇ ਜਮਾਤਾ ਸੀਗਾ ਜਦੋਂ ਦੁੱਧ ਲੈ ਕੇ ਗਏ ਨੇ। ਲਓ ਜੀ, ਜੰਮ ਗਿਆ ਵਧੀਆ, ਹੁਣ ਫਰਿੱਜ 'ਚ ਲਾ ਦੇਣੀ ਆ ਤੇ ਫਿਰ ਖੱਟਾ ਨਹੀਂ ਹੋਊਗਾ, ਹਨਾ। ਇਹ ਕਿੰਨਾ ਸੋਹਣਾ ਹੋ ਗਿਆ। ਕੱਚੇ ਦੁੱਧ ਦਾ ਦਹੀਂ ਜਮਾਇਆ ਮੈਂ, ਇਹਦੇ ਵਿੱਚ ਪਾਤਾ ਜਾਗ, ਹੋਰ ਸੰਮ ਜੂ ਥੋੜ੍ਹਾ ਜਿਹਾ ਹੋਰ। ਰੋਟੀ ਰੂਟੀ ਖਾ ਕੇ ਫਿਰ ਉਹ ਕਰਦੀ ਆ, ਫਰਿੱਜ 'ਚ ਲਾ ਦੂੰ, ਵਧੀਆ ਜੰਮ ਗਿਆ, ਥੋੜ੍ਹਾ ਜਿਹਾ ਹੋਰ ਜੰਮ ਜੂਗਾ।
ਇੱਧਰ ਦਾਲ ਕਰ ਲਈ ਗਰਮ ਤੇ ਇਹਨੂੰ ਕਰਤਾ ਬੰਦ। ਦਾਲ ਗਰਮ ਕਰਕੇ ਹੁਣ ਖਾਂਦੇ ਆਪਾਂ ਰੋਟੀ ਤੇ ਨੰਨੂ ਵਾਸਤੇ ਦਲੀਆ, ਵਿੱਚ ਦੁੱਧ ਪਾਉਣੀ ਆ ਥੋੜ੍ਹਾ ਜਿਹਾ।
ਹੋ ਗਿਆ।
ਥੋੜ੍ਹਾ ਦੁੱਧ ਪਾਉਣੀ ਆ ਥੋੜ੍ਹਾ ਜਿਹਾ, ਕੌਲੀ 'ਚ ਪਾ ਲਾਂਗੇ ਇੱਧਰ ਜਾ ਨਾ, ਤਾਂ ਇੰਨੇ ਹੋ ਜਾਊਗਾ, ਇੰਨੇ ਹੋ ਜੂ, ਮੈਂ ਰੋਟੀ ਖਾਊਂਗੀ। ਇੰਨੇ ਠੰਡਾ ਹੋਊਗਾ, ਫਿਰ ਮੈਂ ਖਿਲਾ ਦੂੰਗੀ ਇਹਨੇ। ਇਹਦੇ 'ਚ ਫਿਰ ਦੁੱਧ ਪਾ ਦੂੰਗੀ, ਇਹਦੇ 'ਚ ਪਿਆ ਰਹਿਣ ਦੇ, ਕੌਲੀ 'ਚ ਪਾ ਕੇ ਠੰਡਾ ਹੋਊਗਾ। ਤੈਂ ਉਹਦੇ ਕੀ ਹੋ ਰਿਹਾ? ਕਰਦੇ।
ਇਹਦਾ ਫੇਰ ਵੀ ਕਰ ਲਿਆ ਜੀ।
ਲੈ ਪੀਤੀ ਕਰ ਦੇ ਉਹ ਲਾਂਜੇ।
मुझे सेकंड फ्लोर पसंद है। हाय मिकी। हाय बच्चों, मैं यहाँ हूँ।
बच्चों, हमें फर्नीचर चाहिए।
मैं भी फर्नीचर मंगवाता हूँ। हेलो, हमें फर्नीचर चाहिए। ठीक है।
ਵਧੀਆ ਲੱਗਦੀ ਆ ਨੰਨੂ? ਵਧੀਆ ਲੱਗਦੀ ਆ? ਵਧੀਆ ਲੱਗਦੀ ਆ? ਵਧੀਆ, ਟੇਸਟੀ ਹੈ ਨੰਨੂ? ਤੇ ਲੋ ਜੀ, ਲੋ ਜੀ, ਅੱਜ ਕੁਲਚੇ, ਪਾਰਟੀ ਕੁਲਚਿਆਂ ਦੀ।
ਮੇਰੀ ਪਿਆਰੀ
ਇੱਕ ਪੀਤੀ ਦਾ, ਇੱਕ ਪੀਤੀ ਦੀ ਮੰਮੀ ਦਾ, ਇੱਕ ਪੀਤੀ ਦੀ ਮੰਮੀ ਦਾ, ਆਹ ਕੱਢ ਲਈਏ। ਇੱਕ ਇਹ ਨੰਨੂ ਦਾ।
ਇਹ ਤਾਂ ਮੇਜਰ ਦਾ।
ਦਿੰਨੀ ਆ ਮਿਰਚਾਂ, ਮਿਰਚ ਤੋਂ ਬਿਨਾਂ ਕੱਢ ਕੇ ਦਿੰਨੀ ਆ। ਇਹ ਵੀ ਖਾਂਦਾ, ਕਹਿੰਦਾ ਦੇ ਇਹਨੂੰ ਵੀ ਵਧੀਆ ਲੱਗ। ਲੈ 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 ਲੈ।
ਮੈਂ ਤਾਂ
ਲੈ।
ਆ ਮੇਰੀ ਮਾਮੀ ਦਾ। ਮੈਂ ਦੂਜਾ ਥਾਲੀ।
ਪਿਆ ਰਹਿਣ ਦੇ ਉਹਦੀ ਸਮਾਨ ਉਹ ਤਾਂ।
ਨਾਨੂ। ਨਾਨੀ ਦੇਖੀ, ਨਾਨੂ ਜਾ ਰਿਹਾ। ਵੈਕਿਊਮ ਬਣਾ ਦਿੱਤਾ, ਪਾਪਾ ਦਾ ਅੰਦਰ ਚਲ ਗਿਆ।
ਬਸ।
ਲਓ ਜੀ, ਤੜਕਾ ਲਗਾਤਾ ਹੈ, ਹੁਣ ਮਿਕਸ ਕਰ ਦਈਏ ਇਹਨੂੰ, ਚੰਗੀ ਤਰ੍ਹਾਂ ਰਲਾ ਦਈਏ ਤੇ ਮਸਾਲਾ ਰਲ ਜੂਗਾ ਇੰਨੇ ਇੰਨੇ। ਫਿਰ ਲਗਾ ਕੇ ਚੱਲਦੇ ਹਾਂ ਆਪਾਂ ਧਾਰਾਂ ਕੱਢਣ, ਫਿਰ ਆ ਕੇ ਦੇਖਾਂਗੇ ਰੋਟੀ ਟੁੱਕ ਆ ਕੇ ਲਾਹਾਂਗੇ, ਫਿਰ ਮੱਝਾਂ 'ਚ ਚੱਲਦੇ ਹਾਂ। ਹੁਣ ਸਬਜ਼ੀ ਨੂੰ ਤੜਕਾ ਲਾਤਾ ਏ, ਤੜਕਾ ਲਾ ਕੇ ਘੱਟ ਕਰਕੇ ਰੱਖ ਜੂ, ਆ ਕੇ ਫਿਰ ਰੋਟੀ ਲਾ ਲਾਂਗੇ। ਲਓ ਜੀ, ਸਬਜ਼ੀ ਆਪਣੀ ਤੜਕਾ ਲੱਗ ਗਿਆ ਸਾਜਰੇ ਸਾਜਰੇ ਵਧੀਆ, ਫਿਰ ਰੋਟੀ ਲਾ ਲਾਂਗੇ ਆ ਕੇ। ਅੱਜ ਮੈਂ ਸਾਜਰੇ ਲਾ ਦੇਣੀ ਆ ਹੁਣ ਨੰਨੇ ਮੁੰਨਿਆਂ ਕਰਕੇ ਤੜਕਾ, ਫਿਰ ਰੋਣ ਲੱਗ ਜਾਂਦਾ ਛੋਟਾ ਜਿਹਾ, ਫਿਰ ਉਹਨੂੰ ਚੱਕ ਚੁੱਕ ਲੈਂਦੇ ਆ ਕੇ ਧਾਰਾਂ ਧੂਰਾਂ ਕੱਢ ਕੇ। ਤੇ ਲੋ ਜੀ ਵਾਹਿਗੁਰੂ ਜੀ, ਤੜਕਾ ਲਗਾਤਾ, ਹੁਣ ਚੱਲਦੇ ਹਾਂ ਆਪਾਂ। ਲੋ ਜੀ, ਸਬਜ਼ੀ ਆਪਣੀ ਬਣ ਗਈ ਵਧੀਆ ਰਿੱਝ ਗਈ ਤੇ ਹੁਣ ਲਾ ਲੈਣੇ ਆਪਾਂ ਰੋਟੀ। ਧਾਰਾਂ ਕੱਢ ਲਏ, ਹੁਣ ਰੋਟੀ ਲਾ ਦਈਏ ਫਟਾਫਟ, ਸਾਨੂੰ ਬੱਚੇ ਖਾਣਗੇ ਨਹੀਂ ਨੰਨੇ ਮੁੰਨੇ, ਤੇ ਰੋਟੀ ਲਾ ਲੈਂਦੇ ਹਾਂ ਆਪਾਂ। ਤੇ ਲਓ ਜੀ ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਮੈਂ ਰੋਟੀ ਲਾ ਲਈ ਹੈ।